ਅੱਜ ਕੱਲ੍ਹ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਚੋਰ ਪੁਲਿਸ ਦੇ ਬਿਨਾਂ ਡਰ ਤੋਂ ਬੇਧੜਕ ਹੋ ਕੇ ਬੜੀ ਬੜੀ ਚੋਰੀਆਂ ਨੂੰ ਅੰਜਾਮ ਦੇ ਰਹੇ ਨੇ। ਤੇ ਹੁਣ ਉਹਨਾਂ ਚੋਰੀਆਂ ਕਾਰਨ ਜਿਹੜੇ ਦੁਕਾਨਦਾਰ ਨੇ, ਸ਼ੋਰੂਮ ਮਾਲਕ ਨੇ, ਕਾਰੋਬਾਰੀ ਨੇ, ਉਹਨਾਂ ਦੇ ਮਨਾਂ ਦੇ ਵਿੱਚ ਇੰਨਾ ਡਰ ਬਣ ਚੁੱਕਾ ਹੈ ਕਿ ਆਪਣਾ ਕਾਰੋਬਾਰ ਛੱਡ ਕੇ ਹੁਣ ਉਹ ਕਿਸੇ ਹੋਰ ਪਾਸੇ ਕਾਰੋਬਾਰ ਕਰਨਾ ਸ਼ੁਰੂ ਕਰ ਗਏ ਨੇ। ਅਸੀਂ ਇਸ ਵੇਲੇ ਖੜ੍ਹੇ ਹਾਂ ਨਿਊ ਚੰਡੀਗੜ੍ਹ ਦੇ ਇਕੋ ਸਿਟੀ ਦੇ ਵਿੱਚ, ਜਿੱਥੇ ਕਿ ਮਾਰਕੀਟ ਦੇ ਇੱਕ ਸ਼ੋਰੂਮ ਦੇ ਵਿੱਚ ਚੋਰੀ ਹੋਈ ਹੈ। ਚੋਰਾਂ ਦੇ ਹੌਸਲੇ ਵੇਖੋ, ਚੌਥੀ ਮੰਜ਼ਲ ਦੇ ਉੱਤੇ ਚੋਰ ਚੜ੍ਹੇ ਨੇ। ਉਸ ਤੋਂ ਬਾਅਦ ਕਿਵੇਂ ਉਹ ਫਿਰ ਮੰਜ਼ਲ ਤੋਂ ਨੀਚੇ ਉਤਰਦੇ ਹੋਏ ਇੱਕ ਮੈਡੀਕਲ ਸਟੋਰ ਨੂੰ ਤੇ ਦੂਜੇ ਪਾਸੇ ਡੈਂਟਲ ਕਲੀਨਿਕ ਨੂੰ ਨਿਸ਼ਾਨਾ ਬਣਾਇਆ, ਜਿਹਦੇ ਵਿੱਚੋਂ ਕੈਸ਼ ਤੇ ਕਾਫੀ ਹੋਰ ਸਮਾਨ ਵੀ ਜਿਹੜੇ ਇਹ ਚੋਰ ਚੋਰੀ ਕਰਕੇ ਲੈ ਗਏ ਨੇ। ਸਾਡੇ ਨਾਲ ਦੁਕਾਨ ਦੇ ਓਨਰ ਨੇ ਤੇ ਡਾਕਟਰ ਸਾਹਿਬ ਦੇ ਨਾਲ ਨਾਲ ਜਿਨ੍ਹਾਂ ਦਾ ਡੈਂਟਲ ਕਲੀਨਿਕ ਸੀ। ਕਿਵੇਂ ਹੋਇਆ ਇਹ ਸਾਰਾ ਕੁਝ? ਕਿੰਨੇ ਕੁ ਵਜੇ ਘਟਨਾ? ਤੁਹਾਡੇ ਕੋਲ ਕੋਈ ਸੀਸੀਟੀਵੀ ਫੁਟੇਜ ਆਈ ਹੋਏਗੀ, ਕਿਸ ਤਰ੍ਹਾਂ ਸਾਰਾ ਵਾਕਿਆ ਹੋਇਆ, ਤੁਸੀਂ ਦੇਖਿਆ ਹੋਣਾ ਵਿੱਚ?
ਹਾਂਜੀ, ਇਹ ਮੇਰੇ ਵਾਈਫ ਨੇ ਜੀ, ਡਾਕਟਰ ਸੋਨਮ ਸਿੰਗਲਾ, ਇਹ ਕਲੀਨਿਕ ਚਲਾਉਂਦੇ ਨੇ ਜੀ। ਮੈਂ ਇੱਕ ਗਵਰਨਮੈਂਟ EMPLOYEE ਹਾਂ। ਮੈਂ ਆਫਿਸ ਪਹੁੰਚਿਆ ਤਾਂ ਮੈਨੂੰ ਕਾਲ ਆਈ, ਕਾਲ ਪ੍ਰਾਪਤ ਹੋਈ, ਤਾਂ ਫਿਰ ਮੈਂ ਸੀਸੀਟੀਵੀ ਫੁਟੇਜ ਦੇ ਵਿੱਚ ਇਹ ਘਟਨਾ 3:45 ਸਵੇਰ ਅੱਜ ਦੀ ਘਟਨਾ ਇਹ ਰਿਕਾਰਡ ਕੀਤੀ। ਸਾਡੇ ਲਗਭਗ 7-8 ਕੈਮਰੇ ਸੀਸੀਟੀਵੀ ਫੁਟੇਜ ਦੇ ਵਿੱਚ ਲੱਗੇ ਹੋਏ ਨੇ। ਸਾਰਾ ਅਸੀਂ ਜਦੋਂ ਛਾਣਬੀਨ ਕੀਤੀ ਤਾਂ ਸਾਡਾ ਜਿਹੜਾ ਕੈਸ਼ ਹੈ ਉੱਪਰ, ਜੋ ਅਸੀਂ ਕੱਲ੍ਹ ਡੈਂਟਲ ਸਰਜਰੀ ਕੀਤੀ ਸੀ ਉਹਦੇ ਵੀ ਜੋ ਪੈਸੇ ਸੀ ਉੱਪਰ 50-60 ਹਜ਼ਾਰ ਰੁਪਇਆ, ਥੱਲੇ ਜੋ ਵੀ ਸਾਡਾ ਕੈਸ਼ ਸੀਗਾ ਉਹ ਸਾਰਾ ਚੋਰ, ਇੱਥੋਂ ਤੱਕ ਭਾਨ ਵੀ ਸਾਰੀ ਜਿਹੜੀ ਹੈਗੀ ਹੈ ਸਾਡੀ ਚੁੱਕ ਕੇ ਲੈ ਗਏ ਨੇ। ਕੁਝ ਕੀਮਤੀ ਸਮਾਨ ਦੁਕਾਨ ਦਾ ਜਿਹਦੀ ਹਜੇ ਛਾਣਬੀਨ ਕੀਤੀ ਜਾ ਰਹੀ ਹੈ, ਹਜੇ ਇੰਨਾ ਜ਼ਿਆਦਾ ਨਹੀਂ ਪਤਾ ਲੱਗ ਸਕਦਾ ਕਿ ਕਿੰਨਾ ਨੁਕਸਾਨ ਹੋਇਆ। ਲਗਭਗ 1.5-2 ਲੱਖ ਰੁਪਏ ਦਾ ਏਸੀਆਂ ਦੀਆਂ ਤਾਰਾਂ ਏਸੀ ਨੂੰ ਮਿਲਾ ਕੇ ਤੇ ਕੁਝ ਹੋਰ ਹੋਣ ਦਾ ਅਨੁਮਾਨ ਤਾਂ ਘੱਟੋ ਘੱਟ ਹੈ ਹੀ ਹੈ। ਇਸ ਤੋਂ
ਕੈਸ਼ ਵੀ ਲੈ ਗਏ? ਤੁਹਾਡਾ ਕੈਸ਼ ਕਿੰਨਾ ਕੁ ਸੀ ਜਿਹੜਾ ਤੁਸੀਂ ਡੈਂਟਲ ਕਲੀਨਿਕ ਦੇ ਅੰਦਰ ਜਾਂ ਫਿਰ ਮੈਡੀਕਲ ਸਟੋਰ ਦੇ ਅੰਦਰ ਰੱਖਿਆ ਹੋਇਆ ਸੀ?
50-60 ਹਜ਼ਾਰ ਰੁਪਏ ਦੇ ਕਰੀਬ ਕੱਲ੍ਹ ਡੈਂਟਲ ਸਰਜਰੀ ਹੋਈ ਸੀ, ਉਹ ਡਾਕਟਰ ਸਾਹਿਬ ਨੂੰ ਬਾਹਰ ਤੋਂ ਦਿੱਤਾ ਜਾਣਾ ਸੀ, ਉਹਨਾਂ ਦਾ ਕੈਸ਼ ਸੀਗਾ ਜੀ। ਕੁਝ ਇੱਥੇ ਸਾਡੇ ਕੋਲੇ 12-15 ਹਜ਼ਾਰ ਰੁਪਏ ਦੇ ਖੁੱਲ੍ਹੇ ਨੋਟ ਪਏ ਸੀ, ਕੁਝ ਸਿੱਕੇ ਅਸੀਂ ਪੈਕਟਾਂ ਦੇ ਵਿੱਚ ਬੰਦ ਰੱਖਦੇ ਹਾਂ ਕਿ ਜ਼ਰੂਰਤ ਪੈਣ ਤੇ ਉਹਨਾਂ ਨੂੰ ਇਸਤੇਮਾਲ ਕਰਦੇ ਹਾਂ। ਉਹ ਵੀ ਉਹ ਸਾਰੇ ਜਿਹੜੇ ਸਾਡੇ ਸਿੱਕੇ ਸੀ ਅਸੀਂ ਬੈਂਕਸ ਤੋਂ ਲਿਆਂਦੇ ਹੋਏ ਸੀ, 2-2, 5-5 ਰੁਪਏ ਦੇ, 10 ਤੇ 20-20 ਦੇ ਪੈਕਟ ਜਿਹੜੇ ਅਸੀਂ ਵੱਡੇ ਪੈਕਟ ਲਿਆਂਦੇ ਸੀ, ਮਤਲਬ 75-7500 ਰੁਪਏ ਦੇ ਪੈਕਟ ਆ, ਉਹ ਸਾਰੇ ਉਹ ਜਿਹੜੇ ਚੋਰ ਆ ਉਹ ਲੈ ਕੇ ਜਾ ਚੁੱਕੇ ਆ। ਘਟਨਾ ਸਾਡੇ ਸੀਸੀਟੀਵੀ ਕੈਮਰੇ ਦੇ ਵਿੱਚ ਹੈਗੀ ਆ। ਅਸੀਂ ਪੁਲਿਸ ਨੂੰ ਬੁਲਾਇਆ, ਉਹ ਅਸੀਂ ਉਹਨਾਂ ਨੂੰ ਇਹ ਦਿਖਾਇਆ ਵੀ ਹੈ ਕਿ ਇੱਦਾਂ ਜਿਹੜੇ ਚੋਰ ਹੈ ਉਹ ਉਤਰੇ ਨੇ, ਪਰ ਉਹਨਾਂ ਨੇ ਇਸ ਨੂੰ ਕਿਹਾ ਕਿ ਵੀ ਅਜਿਹਾ ਹੋਣ ਦੀ ਸੰਭਾਵਨਾ ਘੱਟ ਹੈ, ਇੱਧਰ ਦੀ ਨਹੀਂ ਉਤਰੇ। ਹੁਣੇ ਹੁਣੇ ਸਾਡੇ ਕੋਲੇ ਇੱਕ ਇਕੋ ਸਿਟੀ ਤੋਂ ਆਏ ਸੀਗੇ ਤੇ ਜੈਂਟਲਮੈਨ, ਉਹਨਾਂ ਨੇ ਦੱਸਿਆ ਕਿ ਸਵੇਰੇ 4 ਵਜੇ ਉਹਨਾਂ ਨੇ ਇੱਕ ਚੋਰ ਨੂੰ ਇਹ ਮੁੱਲਾਂਪੁਰ ਪੁਲਿਸ ਥਾਣੇ ਵਿੱਚ ਜਾ ਕੇ ਫੜਾਇਆ ਸਿਕਿਉਰਿਟੀ ਗਾਰਡ ਦੀ ਮਦਦ ਨਾਲ। ਅਸੀਂ ਪੁਲਿਸ ਥਾਣੇ ਮੁੱਲਾਂਪੁਰ ਜਾ ਕੇ ਇਹ ਚੀਜ਼ ਦੇਖੀ, ਪੁੱਛਿਆ ਉਹਨਾਂ ਨੂੰ, ਉਹਨਾਂ ਨੇ ਅਜਿਹਾ ਸਾਫ਼ ਇਨਕਾਰ ਕਰਤਾ ਕਿ ਸਾਡੇ ਕੋਲੇ ਸਵੇਰੇ 4 ਵਜੇ ਕੋਈ ਵੀ ਚੋਰ ਨਹੀਂ ਆਇਆ ਜਾਂ ਕੋਈ ਬੰਦਾ ਸਾਡੇ ਕੋਲੇ ਰਿਪੋਰਟ ਨਹੀਂ ਕੀਤਾ ਕਿਸੇ ਨੇ ਵੀ। ਤਾਂ ਜਿਹੜੀ ਪੁਲਿਸ ਹੈ, ਉਹਨਾਂ ਨੂੰ ਅਸੀਂ ਕਾਲ ਕਰਕੇ ਬੁਲਾਇਆ ਤਾਂ ਹੈ, ਉਹ ਆ ਕੇ ਦੇਖ ਗਏ ਨੇ। ਹਜੇ ਤੱਕ ਸਾਨੂੰ ਕੋਈ ਠੋਸ ਹੈ ਜਿਹੜੇ ਮਤਲਬ ਜਿਵੇਂ ਬਾਕੀ ਕਾਰਵਾਈ ਦਾ ਸਾਨੂੰ ਹਜੇ ਕੋਈ ਭਰੋਸਾ ਮਿਲਿਆ ਨਹੀਂ ਹੈਗਾ ਜੀ।
ਕਾਰਵਾਈ ਦਾ ਭਰੋਸਾ ਨਹੀਂ ਦਿੱਤਾ।
ਸਾਡਾ ਮਤਲਬ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ। ਇਸ ਤੋਂ ਪਹਿਲਾਂ ਵੀ ਸਾਹਮਣੇ ਡਾਕਟਰ ਨਵਨੀਤ PGI ਦੇ ਇੱਕ ਮਾਹਰ ਡਾਕਟਰ ਗਾਇਨੇਕੋਲੋਜਿਸਟ ਨੇ ਕੁਝ ਹੀ ਟਾਈਮ ਪਹਿਲਾਂ ਆਪਣਾ ਇੱਥੇ ਗਾਇਨੀ ਦਾ ਸੈਂਟਰ ਖੁੱਲ੍ਹਿਆ ਸੀ। 3-4 ਮਹੀਨਿਆਂ ਦੇ ਵਿੱਚ ਹੀ ਚੋਰਾਂ ਨੇ ਉਹ ਸਾਰਾ ਉਹਨਾਂ ਦਾ ਸਮਾਨ ਹੈ ਜਿਹੜਾ ਚੋਰੀ ਕਰਕੇ ਲੈ ਗਏ। ਅੰਤ ਵਿੱਚ ਉਹਨਾਂ ਨੂੰ ਇੱਕ ਮਾਹਰ ਡਾਕਟਰ ਨੂੰ ਆਪਣਾ ਜਿਹੜਾ ਪੇਸ਼ਾ ਹੈ ਵਾਪਸ ਘਰ ਦੇ ਵਿੱਚ ਪਾਰਟ ਟਾਈਮ ਸ਼ੁਰੂ ਕਰਨਾ ਪਿਆ। ਆ ਹੁਣੇ ਹੁਣੇ ਮੇਰੇ ਕੋਲ ਇੱਕ ਸੱਜਣ ਆਏ ਸੀ ਪਨੀਰ ਕੈਫੇ ਤੋਂ, ਉਹ ਪਿੱਛੇ ਚਲਾਉਂਦੇ ਆ, ਉਹਨਾਂ ਨੇ ਵੀ ਦੱਸਿਆ ਕਿ ਅਕਤੂਬਰ ਦੇ ਵਿੱਚ ਸਾਡਾ ਵੀ ਬਹੁਤ ਜ਼ਿਆਦਾ ਜਿਹੜਾ ਸਮਾਨ ਆ ਉਹ ਚੋਰੀ ਹੋ ਚੁੱਕਿਆ ਜੀ। ਲਗਾਤਾਰ ਸਾਡੇ ਇਕੋ ਸਿਟੀ ਮਾਰਕੀਟ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਸਾਨੂੰ ਮਿਲ ਰਹੀਆਂ ਨੇ, ਜਿਸ ਤੋਂ ਸਾਨੂੰ ਇਹ ਲੱਗਦਾ ਕਿ ਜਿਹੜੀ ਸਰਕਾਰ ਈਜ਼ ਆਫ ਡੂਇੰਗ ਬਿਜ਼ਨਸ ਨੂੰ ਪ੍ਰਮੋਟ ਕਰ ਰਹੀ ਹੈ, ਇੱਕ ਪਾਸੇ ਕਹਿ ਰਹੀ ਹੈ ਕਿ ਇਹ ਵਪਾਰ ਕਰੋ, ਟੈਕਸ ਮਿਲੂਗਾ, ਦੂਜੇ ਪਾਸੇ ਜਿਹੜਾ ਸਾਡਾ ਭਵਿੱਖ ਹੈ ਵਪਾਰ ਦਾ, ਉਹ ਸਾਨੂੰ ਖਤਰੇ ਦੇ ਵਿੱਚ ਨਜ਼ਰ ਆ ਰਿਹਾ।
ਮੈਮ, ਕੀ ਕੀ ਦੇਖਿਆ ਤੁਸੀਂ ਸਵੇਰੇ ਜਦੋਂ ਆਏ ਕਲੀਨਿਕ ਦੇ ਵਿੱਚ, ਕਿਸ ਤਰੀਕੇ ਦੇ ਹਾਲਾਤ ਸੀ, ਕਿਸ ਤਰੀਕੇ ਨਾਲ ਸਮਾਨ ਖਿਲਰਿਆ ਪਿਆ ਸੀ?
ਮੈਂ ਤਾਂ ਜਦੋਂ ਸਵੇਰੇ ਕਲੀਨਿਕ ਦੇ ਵਿੱਚ ਆਈ ਤਾਂ ਪੂਰੇ ਮੇਰੇ ਡਰੋਰ ਸਾਰੇ ਬਿਖਰੇ ਹੋਏ ਸੀਗੇ, ਇੱਕ ਇੱਕ ਡਰੋਰ ਕੈਬਿਨ ਦੇ ਵਿੱਚ, ਪੂਰੀ ਆਪਰੇਟਰੀ ਦੇ ਵਿੱਚ, ਇੱਕ ਇੱਕ ਸਮਾਨ ਰਿਸੈਪਸ਼ਨ ਦੇ ਵਿੱਚ, ਜਿਹਨੂੰ ਦੇਖ ਕੇ ਮੈਂ ਪੂਰੀ ਦਹਿਸ਼ਤ ਦੇ ਵਿੱਚ ਆ ਗਈ ਕਿ ਮੈਂ ਮੀਨਜ਼ ਮੈਨੂੰ ਸਮਝ ਨਹੀਂ ਆ ਰਿਹਾ ਸੀ ਮੈਂ ਕੀ ਕਰਾਂ। ਮੀਨਜ਼ ਮੈਨੂੰ ਹਜੇ ਤੱਕ ਇੰਨਾ ਡਰ ਲੱਗ ਰਿਹਾ। ਔਰ ਜੋ ਵੀ ਮੇਰਾ ਕੈਸ਼ ਸੀਗਾ, ਮੇਰਾ ਗੱਲਾ ਸੀ, ਉਹ ਵੀ ਸਾਰਾ ਤੋੜਿਆ ਹੋਇਆ ਸੀਗਾ ਤੇ ਬਾਕੀ ਜਿਹੜੀਆਂ ਮਸ਼ੀਨਾਂ ਨੇ ਮੇਰੀਆਂ ਹੈ ਨਾ, ਉਹਨਾਂ ਦੀ ਵੀ ਵਾਇਰਸ ਵਗੈਰਾ ਕੱਟੀਆਂ ਹੋਈਆਂ ਸੀਗੀਆਂ। ਤੇ ਮੈਨੂੰ ਇਹ ਚੀਜ਼ ਦੇਖ ਕੇ ਹਜੇ ਇਸ ਟਾਈਮ ਤੱਕ ਡਰ ਲੱਗ ਰਿਹਾ ਹੈ ਕਿ ਜੇ ਅਸੀਂ ਕੁਝ ਸਿਕਿਉਰਿਟੀ ਵਾਸਤੇ ਹੋਰ ਵੀ ਕੁਝ ਲਗਾ ਲੈਂਦੇ ਹਾਂ ਤਾਂ ਚੋਰਾਂ ਵਾਸਤੇ ਉਹ ਵੀ ਕੋਈ ਘੱਟ ਨਹੀਂ ਹੈਗਾ। ਤੇ ਮੈਂ ਇਹ ਚਾਹ ਰਹੀ ਹਾਂ ਕਿ ਪੁਲਿਸ ਸਟ੍ਰਿਕਟ ਤੋਂ ਸਟ੍ਰਿਕਟ ਐਕਸ਼ਨ ਲਵੇ। ਮੇਰੇ ਕੁਝ ਪੇਸ਼ੈਂਟਸ ਨੇ ਜਾਣਕਾਰ, ਮੈਂ ਉਹਨਾਂ ਨੂੰ ਦੱਸਿਆ ਸੀ ਕਿ ਇੱਦਾਂ ਦਾ ਕਰਕੇ ਹੋਇਆ, ਤਾਂ ਉਹਨਾਂ ਨੇ ਦੱਸਿਆ ਕਿ ਇੱਥੇ ਹੀ 5 ਸੈਕਟਰ 'ਚ 4 ਵਜੇ ਚੋਰ ਪਕੜਿਆ। ਤੇ ਇੱਕ ਹੋਰ ਸਾਡੇ ਕੋਲ ਪੇਸ਼ੈਂਟ ਆਏ ਸੀ ਇੱਥੇ ਕੈਮਿਸਟ ਸ਼ਾਪ 'ਤੇ ਹੀ, ਉਹਨਾਂ ਨੇ ਵੀ ਦੱਸਿਆ ਸੇਮ ਇਹੀ ਗੱਲ। ਤੇ ਇਹ ਸਾਰੇ 5 ਸੈਕਟਰ ਨੂੰ ਪਤਾ, ਬਟ ਪੁਲਿਸ ਵਾਲੇ ਕਹਿ ਰਹੇ ਕਿ ਸਾਡੇ ਕੋਲ ਕੋਈ ਚੋਰ ਨਹੀਂ 4 ਵਜੇ। ਔਰ ਇਹ ਸਾਡੇ ਜਿਹੜੀ ਚੋਰੀ ਹੈ 3:45 ਵਜੇ ਦੇ ਕਰੀਬ ਹੀ ਹੋਈ ਹੈ, ਤੇ ਪੁਲਿਸ ਕੋਲ ਕਿਉਂ ਨਹੀਂ ਹੈਗਾ ਉਹ ਚੋਰ?
ਅੱਛਾ, ਜਿਹੜਾ ਕਹਿ ਰਹੇ ਨੇ ਕਿ ਕੈਸ਼ ਸੀ ਤੁਹਾਡੇ ਗੱਲੇ ਦੇ ਵਿੱਚ, ਕਿੰਨਾ ਕੈਸ਼ ਸੀ ਉਹ?
ਉਹ ਸਰ ਸੀਗਾ 30-40 ਹਜ਼ਾਰ, 40-50, ਮੀਨਜ਼ ਮੈਂ ਪੂਰਾ ਕਾਊਂਟ ਨਹੀਂ ਕੀਤਾ ਕਿਉਂਕਿ ਕੱਲ੍ਹ ਦਾ 40 ਸੀਗਾ, 30-40 ਕੱਲ੍ਹ ਦਾ ਸੀਗਾ, ਪਹਿਲਾਂ ਦਾ 5-10 ਪਿਆ ਹੋਊਗਾ, ਮੀਨਜ਼ ਮੈਂ ਗਿਣਿਆ ਨਹੀਂ ਸੀ।
ਮਤਲਬ ਕਿ 50-60 ਹਜ਼ਾਰ ਦੇ ਕਰੀਬ ਲਾ ਸਕਦੇ ਆਪਾਂ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿਵੇਂ ਇਹ ਪੂਰਾ ਨਕਸ਼ਾ ਕਿਵੇਂ ਬਣਾਇਆ ਚੋਰਾਂ ਨੇ, ਕਿਸ ਤਰੀਕੇ ਨਾਲ ਉਤਰੇ ਨੇ ਤੁਹਾਡੇ ਸ਼ੋਰੂਮ? ਕਿ ਚੌਥੀ ਮੰਜ਼ਿਲ ਹੈ, ਚੜ੍ਹਨਾ ਬੜਾ ਮੁਸ਼ਕਲ ਹੁੰਦਾ ਛੱਤ ਤੇ, ਛੱਤ ਦੇ ਤਰੀਕੇ ਦੇ ਨਾਲ ਆਏ ਆ ਜਾਂ ਕੋਈ ਸ਼ਟਰ ਤੋੜਿਆ, ਕਿਵੇਂ ਕਰਿਆ?
ਹਾਂਜੀ ਸਰ, ਮੈਨੂੰ ਵੀ ਪਹਿਲਾਂ ਇਹ ਬੜੀ ਉਹ ਸੀ, ਅਸੀਂ ਪਹਿਲਾਂ ਇਹ ਸੋਚਿਆ ਕਿ ਕਿਤੇ ਅੰਦਰ ਆ ਕੇ ਪਹਿਲਾਂ ਬੈਠ ਗਏ ਹੋਣੇ ਆ ਦਿਨ 'ਚ ਹੀ ਬੇਸਮੈਂਟ ਦੇ ਵਿੱਚ, ਫਿਰ ਸ਼ਾਮ ਨੂੰ ਇਹ ਮੀਨਜ਼ ਜਦੋਂ ਸਾਰੇ ਚਲੇ ਗਏ, ਫਿਰ ਅਸੀਂ ਸੋਚਿਆ ਕਿ ਜੇ 4 ਵਜੇ ਦੇ ਕਰੀਬ, 3:45 ਵਜੇ ਤੱਕ ਕੋਈ ਕਿਵੇਂ ਵੇਟ ਕਰ ਸਕਦਾ, ਕਿ ਅਗਰ ਕੋਈ ਪਹਿਲਾਂ ਤੋਂ ਵੜ ਕੇ ਬੈਠਾ ਹੋਏਗਾ ਤਾਂ 11-12 ਵਜੇ ਆਪਣਾ ਸਟਾਰਟ ਕਰ ਦੇਗਾ ਚੋਰੀ।
ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਅਤੇ ਇਸ ਤੋਂ ਫਿਰ ਅਸੀਂ ਹੋਰ ਮੀਨਜ਼ ਉਹ ਮੀਨਜ਼ ਅਨੁਮਾਨ ਲਗਾਇਆ ਕਿ ਕੁਛ ਹੋਰ ਵੀ ਹੋ ਸਕਦਾ। ਤਾਂ ਅਸੀਂ ਬਿਲਕੁਲ ਛੱਤ 'ਤੇ ਗਏ ਤਾਂ ਉੱਥੇ ਅਸੀਂ ਦੇਖਿਆ ਕਿ ਇੱਕ ਵੈਂਟੀਲੇਟਰ ਆ, ਵੈਂਟੀਲੇਟਰ 'ਤੇ ਸ਼ੀਸ਼ੇ ਨੂੰ ਕੱਢ ਕੇ ਉਹਦੇ ਵਿੱਚੋਂ ਨੀਚੇ ਲਟਕ ਕੇ ਸੀੜੀਆਂ ਤੋਂ ਅੰਦਰ ਐਂਟਰ ਹੋਏ ਆ ਅਤੇ ਜਿਹੜੇ ਨਿਕਲੇ ਉਹ ਬਾਲਕਨੀ ਤੋਂ।
ਅੱਛਾ, ਬਾਲਕਨੀ ਨਿਕਲੇ।
ਹਾਂਜੀ ਹਾਂਜੀ। ਕਲੀਨਿਕ ਦੇ ਫਸਟ
ਫਿਰ ਕਿੰਨਾ ਕੁ ਹੁਣ ਜਿਹੜਾ ਕੰਮ ਕਰਨਾ, ਕਾਰੋਬਾਰ ਕਰਨਾ, ਇਸ ਤਰੀਕੇ ਦੇ ਸ਼ੋਰੂਮ ਦੇ ਵਿੱਚ ਤੁਸੀਂ ਕਲੀਨਿਕ ਕਰਨਾ, ਕਿੰਨਾ ਕੁ ਮੁਸ਼ਕਲ ਹੋ ਚੁੱਕਿਆ ਇਲਾਕੇ ਦੇ ਵਿੱਚ?
ਸਰ ਸਰ ਬਹੁਤ ਮੁਸ਼ਕਿਲ ਹੋ ਚੁੱਕਿਆ ਹੈ, ਇੰਨਾ ਮਹਿੰਗਾ ਏਰੀਆ ਇਹ, ਮੀਨਜ਼ ਅੱਛਾ ਏਰੀਆ ਇਹ, ਤੇ ਇੱਥੇ ਇਦਾਂ ਦਾ ਕੁਝ ਹੋ ਰਿਹਾ, ਇੰਨੀਆਂ ਚੋਰੀਆਂ ਹੋ ਰਹੀਆਂ, ਤਾਂ ਏਸੀ ਦੀ ਕਾਪਰ ਵਾਇਰ ਵੀ ਨਹੀਂ ਹੈਗੀਆਂ। ਅਸੀਂ ਸੋਚ ਰਹੇ ਸਾਨੂੰ ਮੀਨਜ਼ ਏਸੀ ਚੱਲ ਕਿਉਂ ਨਹੀਂ ਰਿਹਾ ਸਾਡਾ? ਡੂਅਲ ਏਸੀ ਆ ਉਹ, ਮੀਨਜ਼ ਵਿੰਟਰਸ ਦੇ ਵਿੱਚ ਚੱਲ ਹੀ ਨਹੀਂ ਰਹੇ ਸੀ।
ਦੱਸ ਰਹੇ ਕਿ ਭਾਨ ਜਿਹੜੀ ਛਿੱਕੇ ਸੀ ਉਹ ਵੀ ਚੱਕ ਕੇ ਲੈ ਗਏ।
ਇੱਕ ਇੱਕ ਮੀਨਜ਼ 1 ਰੁਪਿਆ ਵੀ ਨਹੀਂ ਹੈਗਾ ਗੱਲੇ 'ਚ। ਹਾਂਜੀ।
ਬਿਲਕੁਲ, ਦੇਖੋ ਕਿ ਚੋਰਾਂ ਦੇ ਹੌਸਲੇ ਨੇ ਬੁਲੰਦ ਨੇ। ਸਾਡੇ ਨਾਲ ਬਾਈ, ਤੁਸੀਂ ਦੇਖ ਕੇ ਆਏ ਹੋ ਸਾਰਾ ਉੱਪਰ, ਮੈਂ ਵੀ ਤੁਹਾਡੇ ਨਾਲ ਦੇਖ ਕੇ ਆਇਆ। ਕਿਵੇਂ ਚੋਰ ਕਿਵੇਂ ਉਤਰੇ ਨੇ ਨੀਚੇ, ਸਾਰਾ ਕੁਝ, ਇੱਕ ਸੀੜੀ ਪਈ ਹੈ ਤੇ ਦੂਜੇ ਪਾਸੇ ਇੱਕ ਤਾਰ ਬੰਨੀ ਹੋਈ ਹੈ, ਤਾਰ ਦੇ ਰਾਹੀਂ ਆਏ ਆ ਜਾਂ ਕਿਸ ਤਰੀਕੇ ਨਾਲ ਆਏ?
ਸਰ, ਪਿੱਛੋਂ ਨਾਲ ਦੇ ਸ਼ੋਰੂਮ 'ਚ ਵੜੇ ਨੇ, 340 ਨੰਬਰ ਪੈਂਦਾ ਹੈ। ਉੱਥੋਂ ਪਿੱਛੋਂ ਸ਼ੀਸ਼ਾ ਬਿਲਡਿੰਗ ਤਾਰ ਕੇ ਉਹਨਾਂ ਨੇ ਸ਼ੀਸ਼ਾ ਖੋਲ ਕੇ ਥੱਲੇ ਰੱਖਿਆ ਹੋਇਆ ਹੈ ਤੇ ਉਹ ਅੰਦਰ ਵੜ ਕੇ ਉੱਪਰ ਛੱਤ ਫਿਰ ਤੋੜ ਕੇ ਇਹਨਾਂ ਦਾ ਤੇ ਨਾਲ ਦੇ ਸ਼ੋਰੂਮ 'ਤੇ ਵੜ ਗਏ ਨੇ। ਉੱਪਰੋਂ ਮਤਲਬ ਕਿ ਵੜੇ ਨੇ, ਐਂਟਰੀ ਇਹਨਾਂ ਨੇ ਉੱਪਰ ਤੇ ਤਾਰ ਤੂਰ ਬੰਨ ਕੇ, ਰੋਸ਼ਨਦਾਨ ਸੀਗਾ ਉਹਦਾ ਸ਼ੀਸ਼ਾ ਤਾਰ ਕੇ, ਤਾਰ ਬੰਨ ਕੇ ਤੇ ਕਾਪਰ ਦੀ ਤਾਰ ਵੀ ਇਹਨਾਂ ਨੇ ਤਾਰੀ ਹੈ, ਤਾਰਾਂ ਨਿਕਲੀ ਹੋਈਆਂ ਨੇ, ਕਾਪਰ ਦੀ ਵਾਇਰਿੰਗ ਵੀ ਨਿਕਲੀ ਹੋਈ ਹੈ ਤੇ ਉਹ ਥੱਲੇ ਤੱਕ ਪੂਰਾ ਛਾਨਬੀਨ ਮਾਰੀ ਉਹਨਾਂ ਨੇ।
ਤੇ ਕਿੰਨਾ ਕੁ ਮੁਸ਼ਕਲ ਹੋ ਗਿਆ ਕਾਰੋਬਾਰ ਕਰਨਾ, ਕਿਉਂਕਿ ਇਹਦੇ ਸ਼ੋਰੂਮ ਤਿਆਰ ਹੋ ਰਹੇ ਨੇ, ਮਾਰਕੀਟ ਤਿਆਰ ਹੋ ਰਹੀ ਹੈ, ਲੋਕਾਂ ਨੂੰ ਭਰੋਸਾ ਇਹ ਹੁੰਦਾ ਕਿ ਨੇੜੇ ਸਾਡੇ ਮਾਰਕੀਟ ਬਣ ਗਈ, ਪਰ ਇਸ ਤਰੀਕੇ ਦੀ ਚੋਰੀਆਂ ਦੇ ਨਾਲ ਕਿੰਨਾ ਕੁ ਡਰ ਦਾ ਮਾਹੌਲ ਬਣਿਆ ਹੋਇਆ ਇਲਾਕੇ ਦੇ ਵਿੱਚ?
ਸਰ, ਪੁਲਿਸ ਕੋਈ ਸੁਣਵਾਈ ਨਹੀਂ ਹੈ। ਆਪਾਂ ਜਾਂਦੇ ਹਾਂ ਥਾਣੇ ਦੇ ਵਿੱਚ ਤੇ ਕੋਈ ਸੁਣਵਾਈ ਕਰਦਾ ਹੀ ਨਹੀਂ ਉੱਥੇ। ਉੱਥੇ ਕਹਿੰਦੇ ਸੀਸੀਟੀਵੀ ਲਗਾਓ, ਕੈਮਰੇ ਲਗਾਓ। ਅਸੀਂ ਕੈਮਰੇ ਹੁਣ ਇੰਨੇ ਲਗਾਏ ਹੋਏ, ਤੁਸੀਂ ਦੇਖ ਸਕਦੇ ਹੋ ਕਿੰਨੇ ਕੈਮਰੇ ਲੱਗੇ ਆ ਇਸ ਬਿਲਡਿੰਗ 'ਚ, ਫਿਰ ਵੀ ਕੋਈ ਹੈ ਹੀ ਨਹੀਂ। ਪੁਲਿਸ ਆ ਕੇ ਵੀ ਚਲੇ ਗਈ, ਪੀਸੀਆਰ ਆਈ ਸੀ, ਮਤਲਬ ਕੋਈ ਹੈ ਹੀ ਨਹੀਂ ਹੈ।
ਚੋਰਾਂ ਨੂੰ ਸੀਸੀਟੀਵੀ ਦਾ ਕੋਈ ਡਰ ਨਹੀਂ?
ਨਹੀਂ ਹੈ ਕੋਈ ਸੀਸੀਟੀਵੀ।
ਐਕਚੁਅਲੀ ਜੋ ਮੀਨਜ਼ ਚੋਰ ਕਿੱਦਾਂ ਆਇਆ, ਇਹ ਵੀ ਅਸੀਂ ਉਹ ਦੇਖਿਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕੁਛ। ਉਹ ਕਹਿੰਦੇ ਇਦਾਂ ਹੋ ਹੀ ਨਹੀਂ ਸਕਦਾ।
ਅੱਛਾ, ਕੋਈ ਤਫਤੀਸ਼ ਨਹੀਂ ਕੀਤੀ ਥਾਣੇ 'ਚ ਕੋਈ ਨਹੀਂ ਆਇਆ?
ਨਾ, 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 ਇਹ ਨਹੀਂ, ਨਹੀਂ, ਅਸੀਂ ਦੱਸਿਆ ਉਹਨਾਂ ਨੂੰ, ਉਹ ਉਹਦੇ ਤੇ ਵੀ ਬਿਲੀਵ ਨਹੀਂ ਕਰ ਰਹੇ ਸੀ।
ਉਹਦੇ ਵੀ ਨਹੀਂ ਕਰ ਰਹੇ।
ਫਿਰ ਬਾਅਦ ਦੇ ਵਿੱਚ ਉਹਨਾਂ ਨੂੰ ਲੱਗਿਆ ਕਿ ਨਹੀਂ, ਨਹੀਂ, ਇਹ ਇਹੀ ਹੋਊਗਾ। ਮੀਨਜ਼ ਉਹ ਇਹਦੇ ਤੇ ਵੀ ਉਹਨਾਂ ਨੂੰ ਬਿਲੀਵ ਨਹੀਂ ਸੀ ਕੋਈ।
ਬਿਲਕੁਲ। ਪੁਰੀ ਸਾਹਿਬ, ਕੀ ਹੋ ਰਿਹਾ ਤੁਹਾਡੇ ਏਰੀਏ 'ਚ? ਇਹ ਚੋਰੀਆਂ ਲਗਾਤਾਰ ਹੋ ਰਹੀਆਂ ਨੇ, ਕੀ ਹੋ ਰਿਹਾ ਤੁਹਾਡੇ? ਕੋਈ ਇੱਥੇ ਸਿਸਟਮ ਹੈ ਕਿ ਨਹੀਂ? ਕਿਉਂਕਿ ਇੱਕੋ ਸਿਟੀ ਵਸਾਇਆ ਹੈ, ਵੱਡਾ ਸ਼ਹਿਰ।
ਇਹ ਬਹੁਤ ਦੇਰ ਤੋਂ ਚੱਲ ਰਿਹਾ ਹੈ ਸਿਸਟਮ ਔਰ ਜਿਹੜੇ ਨਸ਼ੇੜੀ ਹੈ, ਉਹ ਇਸ ਚੀਜ਼ ਨੂੰ ਜਿਹੜਾ ਹੈ ਉਹ ਬੜੇ ਪਲਾਨ ਤਰੀਕੇ ਨਾਲ, ਦੇਖੋ, ਆਪਾਂ ਸਿੱਧੇ ਰਸਤੇ ਚੜ੍ਹ ਕੇ ਨਹੀਂ ਸਾਰਾ ਕੁਝ ਕਰ ਪਾਏ। ਉਹ ਕਿਸ ਤਰ੍ਹਾਂ ਪਲਾਨ ਕਰਕੇ ਵੀ ਕਿੱਥੋਂ ਦੀ ਐਂਟਰ ਹੋਣਾ, ਕਿੱਧਰੋਂ ਸ਼ੀਸ਼ਾ ਖੋਲ੍ਹਣਾ ਹੈ ਔਰ ਚੌਥੀ ਮੰਜ਼ਿਲ ਤੋਂ ਜਾ ਕੇ ਫਿਰ ਐਂਟਰ ਹੋ ਕੇ ਥੱਲੇ ਆ ਕੇ ਚੋਰੀ ਕਰਨੀ ਹੈ। ਬੜੀ ਬੜੀ ਮਤਲਬ ਕਿ ਇਹ ਵੀ
ਇਹ ਲੱਗਦਾ ਕਿ ਦਿਨ 'ਚ ਕੋਈ ਨਾ ਕੋਈ ਰੈਕੀ ਹੋਈ ਹੋਏਗੀ, ਪਿੱਛੇ ਤੋਂ ਸਾਰਾ ਕੁਝ ਦੇਖਿਆ ਹੋਇਆ, ਕਿਵੇਂ ਚੜ੍ਹਨਾ, ਕਿਵੇਂ ਕੀ ਕਰਨਾ।
ਕਰਦੇ ਆ, ਉਹ ਦਿਨ ਚ ਰੇਕੀ ਕਰਦੇ ਆ, ਸਾਰਾ ਦਿਨ ਉਹਨਾਂ ਨੇ ਰੇਕੀ ਕਰਨੀ ਹੈ। ਔਰ ਮੇਰਾ ਖਿਆਲ ਹੈ ਵੀ ਕਿੰਨੀ ਕੁ ਚੋਰੀਆਂ ਹੋਈਆਂ, ਕਿੰਨੀ ਕੁ ਵਾਰ ਪੁਲਿਸ ਨੂੰ ਦੇ ਚੁੱਕੇ ਆ। ਇਹ ਕਿਤੇ ਨਾ ਕਿਤੇ ਪੁਲਿਸ ਦੀ ਨੈਗਲੈਂਸੀ ਹੈ। ਮੈਂ ਤਾਂ ਇਸ ਚੀਜ਼ ਨੂੰ ਉਹ ਨਹੀਂ ਸਮਝਦਾ। ਜੇ ਪੁਲਿਸ ਸਮਾਰਟ ਹੋਵੇ, ਹੋਰ ਹੋਵੇ, ਤਾਂ ਵਿਦਇਨ ਮੇਰੇ ਖਿਆਲ ਅੱਧੇ ਘੰਟੇ ਚੋਰ ਫੜਿਆ ਜਾ ਸਕਦਾ ਔਰ ਉਹਨਾਂ ਦੀ ਲੋਕੇਸ਼ਨ ਆ, ਉਹਨਾਂ ਦਾ ਸਾਰਾ ਕੁਝ ਔਰ ਕੈਮਰਿਆਂ ਦੇ ਵਿੱਚ ਹੈ। ਦੇਖੋ, ਮੈਂ ਤਾਂ ਇਹ ਹੈਰਾਨ ਹੈ ਵੀ ਇਹ ਵਿਚਾਰੇ, ਚਲੋ ਮੈਨੂੰ ਤਾਂ ਬਾਅਦ ਚ ਪਤਾ ਲੱਗਿਆ, ਮੇਰੇ ਬਹੁਤ ਨੋਨ ਨਿਕਲੇ ਆ। ਮਨੋਜ ਜੀ ਨੇ ਦੱਸਿਆ ਤਾਂ ਮੈਨੂੰ ਬੜਾ ਦੁੱਖ ਹੋਇਆ। ਇਹ ਇੰਨੇ ਪੈਸੇ ਲਗਾ ਕੇ ਪਹਿਲਾਂ ਇਹ ਪੜ੍ਹੇ, ਡਾਕਟਰ ਬਣੇ, ਠੀਕ ਹੈ। ਫਿਰ ਇਹ ਮੇਰੇ ਖਿਆਲ ਲੱਖਾਂ ਰੁਪਏ ਦਾ ਰੈਂਟ ਹੈ ਇਹ ਸ਼ੋਰੂਮ ਦਾ।
ਫਿਰ ਜਿਹੜੇ ਇੰਸਟਰੂਮੈਂਟ ਲੱਗੇ ਆ, ਉਹ ਮੇਰੇ ਖਿਆਲ 60, 70, 80 ਲੱਖ ਜੋ ਵੀ ਇਹਨਾਂ ਨੇ ਲਗਾਇਆ, ਪਲੱਸ ਇਹ ਨੀਚੇ ਜੋ ਮੈਡੀਕਲ ਸਟੋਰ ਹੈ ਉਹਦਾ ਅਲੱਗ ਹੈ। ਤੇ ਇੰਨਾ ਪੈਸਾ ਲਾ ਕੇ ਫਿਰ ਇਹ ਕਿੰਨੇ ਬੰਦਿਆਂ ਨੂੰ ਇਹਨਾਂ ਨੇ ਆਪਣੇ ਨਾਲ ਜੋੜ ਕੇ ਰੁਜ਼ਗਾਰ ਵੀ ਦੇਣਾ ਹੈ। ਤੇ ਸਰਕਾਰ, ਪ੍ਰਸ਼ਾਸਨ, ਪੁਲਿਸ ਜੇ ਸੇਫਟੀ ਨਹੀਂ ਦੇ ਸਕਦਾ, ਨੌਕਰੀਆਂ ਤਾਂ ਕੀ ਦੇਣੀਆਂ? ਉਲਟਾ ਇਹਨਾਂ ਨੂੰ ਜਿਹੜੇ ਆਪਣੇ ਜਿਨ੍ਹਾਂ ਨੇ ਲੋਕਾਂ ਨੂੰ ਰੁਜ਼ਗਾਰ ਦੇਣੇ, ਉਹਨਾਂ ਨੂੰ ਬੇਰੁਜ਼ਗਾਰ ਕਰ ਰਹੇ ਹੈ। ਤੇ ਇਹ ਪੁਲਿਸ ਦੀ ਕਮੀ ਹੈ। ਮੈਂ ਤਾਂ ਕਹਾਂਗਾ ਜੇ ਨਹੀਂ ਕਰ ਸਕਦੇ ਆ, ਲਿਆਓ ਸਾਨੂੰ ਦੇਣ, ਅਸੀਂ ਘੱਟੋ ਘੱਟ ਏਰੀਆ ਦਾ ਮਾਰਕ ਕਰਕੇ ਆਪਾਂ ਇਹਨੂੰ ਫੜ ਸਕਦੇ ਹਾਂ। ਅੱਗੇ ਵੀ ਫੜ ਕੇ ਦਿੱਤੇ ਆ ਪੁਲਿਸ ਨੂੰ ਬਹੁਤ ਵਾਰ, ਰਾਤਾਂ ਨੂੰ ਅਸੀਂ ਬਹੁਤ ਚੋਰ ਫੜ ਕੇ ਦਿੱਤੇ ਆ। ਪਰ ਉਹ ਕਿਤੇ ਨਾ ਕਿਤੇ ਉਹਨਾਂ ਦੇ ਇੰਨੇ ਹੌਸਲੇ ਬੁਲੰਦ ਆ, ਉਹਨਾਂ ਨੂੰ ਪਤਾ ਹੈ ਵੀ ਪੁਲਿਸ ਕੋਲ ਸਿਸਟਮ ਦੀ ਬਹੁਤ ਘਾਟ ਹੈ। ਜੇ ਉਹ ਫੜ ਵੀ ਲੈਣਗੇ ਤਾਂ ਵੀ ਉਹਨਾਂ ਨੇ ਕਹਿ ਦੇਣਾ ਵੀ ਨਹੀਂ ਜੀ, ਇਹ ਤਾਂ ਗਲਤ ਹੈ, ਇਹ ਤਾਂ ਵੈਸੇ ਘੁੰਮ ਰਿਹਾ ਸੀ, ਇਹ ਤਾਂ ਸ਼ਰਾਬੀ ਹੈ। ਰਾਤ ਨੂੰ ਤਾਂ ਬੰਦਾ ਹੋਣਾ ਹੀ ਨਹੀਂ ਚਾਹੀਦਾ ਇੱਥੇ। ਜਦੋਂ ਤੁਸੀਂ ਰੋਡ ਦੇ ਉੱਤੇ ਬੰਦਾ ਦਿਖੇ ਨਾ, ਔਰ ਜਿਹੜਾ ਦਿਖਦਾ ਤਾਂ ਉਹਨੂੰ ਫੜ ਕੇ ਉਹਦਾ ਇੰਨਾ ਕੁ ਮੱਕੂ ਬੰਨੋ ਵੀ ਉਹ ਪਤਾ ਹੋਵੇ ਵੀ ਉਹ ਬੰਦਾ ਅਨਆਥੋਰਾਈਜ਼ਲੀ ਘੁੰਮ ਰਿਹਾ ਬਸ। ਤੇ ਇਹ ਐਕਸ਼ਨ ਹੋਣਾ ਜ਼ਰੂਰੀ ਹੈ। ਮੈਂ ਤਾਂ ਬਹੁਤ ਵਾਰ ਅਸੀਂ ਤਾਂ ਉੱਪਰ ਤੱਕ ਪਤਾ ਨਹੀਂ ਕਿੰਨੀਆਂ ਐਪਲੀਕੇਸ਼ਨ ਹੁਣ ਵੀ ਇਹਨਾਂ ਨਾਲ।
ਇੱਕ ਹੋਰ ਸ਼ੋਰੂਮ ਦੇ ਵਿੱਚ ਬੀਤੇ ਦਿਨੀ ਚੋਰੀ ਹੋਈ ਸੀ, ਕੀ ਤੁਹਾਡਾ ਕੀ ਲੈ ਗਏ ਚੋਰ? ਕੀ ਹੋਇਆ? ਤੁਹਾਡਾ ਕਿਸ ਚੀਜ਼ ਦਾ ਕੈਫੇ ਸੀ ਜਾਂ ਕੋਈ ਸ਼ੋਰੂਮ ਕੀ ਚੀਜ਼ ਦਾ ਸੀ, ਕੀ ਸੀ?
ਸਾਡਾ ਜੀ ਬਿਲਕੁਲ ਹੀ ਪਿੱਛੇ ਦੇ ਬੈਕ ਸਾਈਡ ਤੇ ਹੈ। ਸਾਡਾ ਹੈਲਦੀ ਫੂਡ ਦਾ ਖਾਣੇ ਦਾ ਆ। ਤੇ ਜਦੋਂ ਅਸਾਂ ਸਟਾਰਟ ਕੀਤਾ ਨਾ, ਉਹਦੇ ਦੂਜੇ ਤੀਜੇ ਦਿਨ ਹੀ, ਦੀਵਾਲੀ ਤੋਂ ਪਹਿਲੇ ਵਾਲੇ ਹਫਤੇ ਸੀਗਾ, ਉਦੋਂ ਵੀ ਉਹ ਸ਼ੀਸ਼ਾ ਕੱਢ ਕੇ ਉਹਨਾਂ ਨੇ ਸਾਈਡ ਤੇ ਰੱਖਿਆ, ਰਬੜ ਕੱਟ ਕੇ ਬਿਲਕੁਲ। ਉਸ ਤੋਂ ਬਾਅਦ ਬਿਲਕੁਲ ਉੱਪਰ ਜਾ ਕੇ ਟੈਂਕੀ ਦਾ ਪਾਣੀ ਬੰਦ ਕੀਤਾ ਤੇ ਪੂਰੀ ਬਿਲਡਿੰਗ ਦੀਆਂ ਉਹ ਟੂਟੀਆਂ ਖੋਲ੍ਹ ਕੇ ਲੈ ਗਏ। ਸਾਡੇ ਚਾਕੂ ਪਏ ਸੀਗੇ ਜਾਂ ਹੋਰ ਜੋ ਉਹਨਾਂ ਨੂੰ ਸਮਝ ਆਇਆ ਕਿ ਜਿਹੜਾ ਵੀ ਤਾਂਬੇ ਦਾ ਸਮਾਨ ਸੀਗਾ ਜਾਂ ਸਜਾਵਟ ਦਾ ਅਸੀਂ ਬਣਾਇਆ ਸੀ। ਤਾਂ ਹੁਣ ਉਦੋਂ ਅਸੀਂ ਸਾਡਾ ਬਿਲਕੁਲ ਹਲੇ ਖਰਚਾ ਆਪਾਂ ਕਰਕੇ ਹਟੇ, ਸੋਚ ਕੇ ਹਟੇ ਕਿ ਕੰਮ ਸ਼ੁਰੂ ਕਰਕੇ ਖਰਚਾ ਹੁੰਦਾ। ਤਾਂ ਉਸ ਤੋਂ ਬਾਅਦ ਫਿਰ 10, 12 ਹਜ਼ਾਰ, 15 ਹਜ਼ਾਰ ਦਾ ਚਲੋ ਖਰਚਾ ਤਾਂ ਅਲੱਗ ਹੋਇਆ, ਪਰ ਉਸ ਤੋਂ ਬਾਅਦ ਬੇਮਨ ਨਾਲ ਹੀ ਕੰਮ ਕਰ ਰਹੇ ਸੀ।
ਪੁਲਿਸ ਰਿਪੋਰਟ ਵੀ ਕਰਨੀ ਹੁੰਦੀ ਨਾ, ਤੁਸੀਂ ਕਰੀ ਸੀ ਪੁਲਿਸ ਰਿਪੋਰਟ?
ਸਾਡੇ ਨਾਲ ਨਾਲ ਸਿਰਫ ਸਾਡਾ ਹੀ ਨਹੀਂ ਹੋਇਆ, ਸਾਡੇ ਜਸਟ ਪਿੱਛੇ 341 SCO ਦੇ ਵਿੱਚ ਉੱਥੇ ਵੀ ਹੋਇਆ। ਮੈਂ ਜੀ ਹਲ ਬਸ 6 ਮਹੀਨੇ ਪਹਿਲੇ ਨਿਊ ਚੰਡੀਗੜ੍ਹ ਆਇਆ, ਮੈਨੂੰ ਸਾਰਿਆਂ ਨੇ ਕਿਹਾ ਕਿ ਤੂੰ ਨਵਾਂ ਆ, ਹਲੇ ਜਿੱਦਾਂ ਚੱਲਦਾ ਸਿਸਟਮ ਚੱਲਦਾ, ਸਾਨੂੰ ਕਰਨ ਦੇ ਕਾਰਵਾਈ ਪੂਰੀ। ਤੇ ਉਸ ਤੋਂ ਅਗਲੇ ਹੀ ਦਿਨ ਹਾਊਸ ਨੰਬਰ 3009 ਦੇ ਵਿੱਚ, ਈਕੋ ਸਿਟੀ ਦੇ ਵਿੱਚ ਹੀ ਇੱਕ ਜਣਾ ਫੜਿਆ, ਦਿਨ ਦਿਹਾੜੇ ਫੜਿਆ ਉਹਨਾਂ ਨੇ 10-11 ਵਜੇ ਗੁਆਂਢੀਆਂ ਨੇ। ਪੁਲਿਸ ਆ ਕੇ ਉਹਨੂੰ ਲੈ ਕੇ ਗਈ ਆ। ਉਸ ਤੋਂ ਬਾਅਦ ਮੈਂ ਪੁੱਛਿਆ ਸਾਰਿਆਂ ਨੂੰ, ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਕਿਆ ਕਾਰਵਾਈ ਹੋਈ, ਕਿਆ ਹੋਇਆ, ਮੈਨੂੰ ਨਹੀਂ ਪਤਾ ਜੀ, ਉਹ ਤੁਸੀਂ ਪਤਾ ਕਰੋ।
ਹਾਂ, ਤੇ ਕੋਈ ਜਵਾਬ ਨਹੀਂ?
ਮੇਰੇ ਤਾਂ ਕੁਛ ਨਹੀਂ ਪਹੁੰਚਿਆ ਜੀ।
ਠੀਕ ਹੈ। ਪੁਰੀ ਸਾਹਿਬ, ਗਮਾਡਾ ਦੱਸਿਆ ਜਾ ਰਿਹਾ ਕਿ ਫਸਟ ਫਲੋਰ ਤੇ ਜਿਸ ਤਰੀਕੇ ਨਾਲ ਦੱਸਿਆ ਸ਼ੋਰੂਮ ਮਾਲਕ ਨੇ ਇੱਕ ਨੇ ਕਿ ਅਗਰ ਸ਼ਟਰ ਲਾਉਂਦੇ ਹਾਂ ਅਸੀਂ ਤਾਂ ਉਸ ਦਾ ਚਲਾਨ ਕਰਦੀ ਹੈ, ਬਿਨਾਂ ਸ਼ਟਰ ਤੋਂ ਚੋਰੀਆਂ ਹੋ ਰਹੀਆਂ, ਸ਼ੋਰੂਮ ਮਾਲਕ ਜਾਏ ਕਿੱਥੇ?
ਬਿਲਕੁਲ, ਇਹ ਗਮਾਡਾ ਦੀ ਜਿਹੜੀ ਹੈ ਬਹੁਤ ਇੱਕ ਘਟੀਆ ਕਹਿ ਲਓ ਪਾਲਿਸੀ ਹੈ, ਕੀ ਹੈ।
ਔਰ ਸਰਕਾਰ ਕੀ ਕਰਦੀ ਹੈ? ਅੱਖਾਂ ਮੁੰਦ ਕੇ ਬੈਠੀ ਹੈ। ਹੁਣ ਇਹ ਲੱਖਾਂ ਕਰੋੜਾਂ ਰੁਪਏ ਲਾ ਕੇ ਇਹ ਸ਼ੋਰੂਮ ਤਿਆਰ ਕਰ ਰਹੇ ਆ ਵਿਚਾਰੇ ਆਪਣੇ ਰੁਜ਼ਗਾਰ ਲਈ, ਆਪਣੇ ਚਲੋ ਰੈਂਟਲ ਦੇਣਾ ਜੋ ਵੀ, ਤੇ ਆਪਣੇ ਹੀ ਖਰਚੇ ਤੇ ਇਹ ਇੱਕ ਪਿੱਛੇ ਸੇਫਟੀ ਲਈ ਚਾਹੇ ਸ਼ਟਰ ਲਗਾਉਂਦੇ ਆ, ਕੋਈ ਐਸੀ ਚੀਜ਼ ਲਗਾਉਂਦੇ, ਤਾਂ ਉਹਦੇ ਲਈ ਗਮਾਡਾ ਉਹਨਾਂ ਨੂੰ ਇਹਨਾਂ ਦਾ ਚਲਾਨ ਕਰਦਾ, ਇਹਨਾਂ ਨੂੰ ਫਾਈਨ ਕਰਦਾ। ਇਹ ਤਾਂ ਬੜੀ ਮਤਲਬ ਕਿ ਮਾੜੀ ਕਾਰਗੁਜ਼ਾਰੀ ਹੈ। ਸੋ ਗਮਾਡਾ ਜੇ ਸੇਫਟੀ ਨਹੀਂ ਦੇ ਸਕਦਾ, ਜਾਂ ਤਾਂ ਸੇਫਟੀ ਦੇਵੇ। ਜੇ ਉਹਨੇ ਇਹ ਰੂਲ ਪਾਸ ਕੀਤਾ ਵੀ ਇਹਦੇ ਹੁਣ ਮੋਸਟਲੀ ਜਿੰਨੀਆਂ ਚੋਰੀਆਂ ਹੋਈਆਂ ਜਿਹੜੀ ਮੈਂ ਵੀ ਦੇਖੀਆਂ, ਉਹ ਬੈਕ ਸਾਈਡ ਤੋਂ ਫਸਟ ਫਲੋਰ ਤੋਂ ਵਿੰਡੋ ਖੋਲ੍ਹੀ ਔਰ ਬੜੇ ਤਰੀਕੇ ਨਾਲ ਅੰਦਰੋਂ ਅੰਦਰ ਹੀ ਐਂਟਰ ਹੁੰਦੇ ਆ ਜਾ ਕੇ।
ਮੇਰੇ ਖਿਆਲ ਲੋਕਾਂ ਨੂੰ ਵੈਸੇ ਵੀ ਦੇਖ ਲੈਣਾ ਚਾਹੀਦਾ ਕਿ ਸਾਡੇ ਘਰ ਦੇ ਨੇੜੇ ਜਾਂ ਕੋਈ ਸ਼ੋਰੂਮ ਦੇ ਨੇੜੇ ਕੋਈ ਸ਼ੱਕੀ ਵਿਅਕਤੀ ਘੁੰਮ ਰਿਹਾ ਹੈ ਜਾਂ ਕੋਈ ਰੈਕੀ ਕਰ ਰਿਹਾ ਦਿਨ ਦੇ ਵਿੱਚ, ਉਹਦੀ ਇਤਲਾਹ ਵੀ ਪੁਲਿਸ ਨੂੰ ਜਾਂ ਆਪਣੇ ਤੌਰ ਤੇ ਵੀ ਕਰ ਲੈਣੀ ਚਾਹੀਦਾ।
ਵੈਸੇ ਤਾਂ ਅਜੇ ਪਾਪੂਲੇਸ਼ਨ ਬਹੁਤ ਘੱਟ ਹੈ ਤੇ ਪਤਾ ਲੱਗ ਸਕਦਾ ਵੀ ਇਹ ਬੰਦਾ ਘੁੰਮ ਰਿਹਾ ਹੈ, ਕਿਉਂ ਘੁੰਮ ਰਿਹਾ, ਉਹਦੇ ਤੇ ਵਾਚ ਹੋਣੀ ਚਾਹੀਦੀ ਸਭ ਦੀ।
ਦੋ ਚਾਰ ਵਾਰੀ ਆਇਆ।
ਹਾਂ, ਉਹਨੂੰ ਉਹਦੇ 'ਚ ਰਿਕਾਰਡ ਕਰੋ ਔਰ ਉਹਨੂੰ ਬਲਕਿ ਵਾਇਰਲ ਰੱਖੋ ਕਰਕੇ ਵੀ ਇਹ ਬੰਦਾ ਘੁੰਮਦਾ ਹੈ, ਇਹਦੇ ਤੇ ਸਾਰੇ ਨਿਗਾਹ। ਅੱਜ ਕੱਲ੍ਹ ਗਰੁੱਪ ਬਣੇ ਆ ਸੋਸ਼ਲ ਮੀਡੀਆ ਦੇ, ਬੜਾ ਕੁਝ ਹੋ ਸਕਦਾ। ਪਰ ਕਿਤੇ ਨਾ ਕਿਤੇ ਜਾ ਕੇ ਜਿਹੜਾ ਹੈ ਉਹ ਮੈਨੂੰ ਲੱਗਦਾ ਵੀ CID serial ਜਿਹੜਾ ਦੇਖਦੇ ਆ, ਉਹ ਇਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਆਪਾਂ ਨੂੰ ਆਪ ਹੀ ਚਲਾਉਣਾ ਪਏਗਾ ਵੀ CID ਕਿਸ ਤਰ੍ਹਾਂ ਕਰਨੀ, ਕਿੱਦਾਂ ਬੰਦਾ ਫੜਨਾ, ਕਿ ਉਹਦੀ ਉਹ ਉਲਟਾ ਚੋਰਾਂ ਦੀ ਰੇਕੀ ਸਾਨੂੰ ਕਰਨੀ ਪਏਗੀ, ਸਰਕਾਰ ਵੱਲੋਂ ਕੁਝ ਨਹੀਂ ਹੋਏਗਾ। ਹੁਣ ਇਹਨਾਂ ਦਾ ਲੱਖਾਂ ਦਾ ਨੁਕਸਾਨ ਹੋਇਆ, ਨਥਿੰਗ, ਸਰਕਾਰ ਪੁਲਿਸ ਜ਼ੀਰੋ। ਪਰ ਕਿਤੇ ਨਾ ਕਿਤੇ ਜਿਹੜੀ ਹੈ ਇਹਨਾਂ ਨੂੰ ਇਹ ਐਡਵਾਈਸ ਕੀਤਾ ਵੀ ਇੱਥੇ ਸਿਕਿਉਰਿਟੀ ਗਾਰਡ ਜਿਹੜੇ ਹੈ ਉਹ ਇੱਥੇ ਲਗਾਏ ਜਾਣ, ਤਾਂ ਥੋੜ੍ਹੀ ਇਹਦੇ ਸੇਫਟੀ ਰਹੇਗੀ, ਜਿਹੜੇ ਕਿ ਘੱਟੋ ਘੱਟ ਰਾਤ ਨੂੰ 11 ਤੋਂ ਲੈ ਕੇ ਸਵੇਰੇ 5 ਵਜੇ ਤੱਕ ਉਹਨਾਂ ਦੀ ਹਰ ਟਾਈਮ ਜਿਹੜੀ ਆ ਅੱਖ ਜਿਹੜੀ ਆ ਹਰ ਟਾਈਮ ਵਾਚ ਪੂਰੀ ਹੋ ਰਹੇ ਔਰ ਪੁਲਿਸ ਨਾਲ ਪੂਰਾ ਉਹਨਾਂ ਦਾ ਟਾਈਮਿੰਗ ਹੋਏ ਔਰ ਪੁਲਿਸ ਵਿਦਇਨ 1 ਮਿੰਟ ਆਵੇ। ਇਹ ਨਹੀਂ ਹੈ ਕਿਉਂਕਿ ਉਹਨਾਂ ਨੂੰ ਪਤਾ ਹੈ ਚੋਰਾਂ ਨੂੰ ਵੀ ਪੁਲਿਸ ਜਿੰਨੇ ਨੇ ਆਏਗੀ ਉਹਨਾਂ ਨੂੰ ਤਾਂ ਅਸੀਂ ਖਰਲ ਟੱਪ ਜਾਵਾਂਗੇ। ਸੋ ਇਹ ਘਟੀਆ ਚੀਜ਼ਾਂ ਨੂੰ ਬੰਦ ਕਰਨਾ ਪਏਗਾ। ਔਰ ਜਿਹੜੀ ਇਹਨਾਂ ਨੂੰ ਫੈਸਿਲਿਟੀ, ਇੰਨੇ ਇੰਨੇ ਫੀਸਾਂ ਲੈ ਰਹੇ ਆ, ਇੰਨੇ ਇੰਨੇ ਚਾਰਜਸ ਲਗਾ ਰਹੇ ਗਮਾਡਾ, ਉਹ ਕਾਹਦੇ ਲਈ ਲਗਾ ਰਿਹਾ? ਤੇ ਜੇ ਸੇਫਟੀ ਨਹੀਂ ਇਹਨਾਂ ਦੀ, ਫਿਰ ਤਾਂ ਬੜੀ ਮਾੜੀ ਗੱਲ ਹੈ।
ਨਾਲ ਹਾਂਜੀ।
ਆਮ ਪਬਲਿਕ ਵਾਸਤੇ ਬਹੁਤ ਜ਼ਰੂਰੀ ਹੈ ਸੇਫਟੀ, ਤਾਂ ਮੀਨਸ ਫਸਟ ਪ੍ਰਾਇਓਰਟੀ ਹੈ।
ਮਤਲਬ ਕਿ ਤੁਹਾਡਾ ਸ਼ੋਰੂਮ ਸੇਫ ਨਹੀਂ ਤਾਂ ਆਮ ਲੋਕਾਂ ਦੇ ਘਰਾਂ 'ਚ ਕਿਵੇਂ ਸੇਫ ਹੋਣਗੇ?
ਹੁਣ ਤਾਂ ਮੈਨੂੰ ਆਪਣੇ ਘਰ ਵੀ ਡਰ ਲੱਗ ਰਿਹਾ ਕਿ ਘਰ ਜਾ ਕੇ ਇੱਕ ਵਾਰੀ ਚੱਕਰ ਮਾਰ ਆਵਾਂ, ਕੁਝ ਹੈ ਤਾਂ ਨਹੀਂ ਕੋਈ।
ਚੋਰਾਂ ਨੂੰ ਕੈਮਰਿਆਂ ਦਾ ਵੀ ਡਰ ਨਹੀਂ?
ਨਹੀਂ ਸਰ, ਨਹੀਂ।
ਦੇਖੋ ਕਿ ਜਿਸ ਤਰੀਕੇ ਨਾਲ ਚੋਰੀਆਂ ਲਗਾਤਾਰ ਇਲਾਕੇ ਦੇ ਵਿੱਚ ਹੋ ਰਹੀਆਂ ਨੇ। ਬੀਤੇ ਦਿਨ ਦੱਸਿਆ 3 ਮਹੀਨੇ ਪਹਿਲਾਂ ਇੱਕ ਡਾਕਟਰ ਦੇ ਸ਼ੋਰੂਮ ਚੋਰੀ ਹੋਈ। ਉਸ ਡਾਕਟਰ ਨੇ ਆਪਣਾ ਸ਼ੋਰੂਮ ਬੰਦ ਕਰਕੇ ਫਿਰ ਆਪਣੇ ਘਰੇ ਜਿਹੜਾ ਕਲੀਨਿਕ ਬਣਾਇਆ। ਉਸ ਤੋਂ ਬਾਅਦ ਹੁਣ ਇਸ ਮੈਡੀਕਲ ਸਟੋਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਤੁਸੀਂ ਦੇਖੋ ਕਿੰਨੇ ਵੱਡੇ ਹੌਸਲੇ ਨੇ, ਚੌਥੀ ਮੰਜ਼ਿਲ ਦੇ ਉੱਤੇ ਇਹ ਚੋਰ ਕਿਵੇਂ ਚੜ੍ਹੇ ਨੇ। ਉਸ ਤੋਂ ਬਾਅਦ ਜਾ ਕੇ ਇੱਕ ਤਾਰ ਰਾਹੀਂ ਫਿਰ ਇਸ ਸ਼ੋਰੂਮ ਦੇ ਅੰਦਰ ਦਾਖਲ ਹੋਏ, ਫਿਰ ਅੰਦਰੋਂ ਕੈਸ਼ ਪੂਰਾ ਉਹਨਾਂ ਨੇ ਚੋਰੀ ਕੀਤਾ, ਇੱਥੋਂ ਤੱਕ ਕਿ ਸਿੱਕੇ ਤੱਕ ਚੋਰੀ ਕੀਤੇ ਨੇ।
ਉਸ ਤੋਂ ਬਾਅਦ ਫਿਰ ਇੱਕ ਖਿੜਕੀ ਰਾਹੀਂ ਬਾਹਰ ਨਿਕਲੇ ਨੇ। ਤਾਂ ਦੇਖੋ ਕਿ ਪੂਰਾ ਪਲਾਨ ਤਿਆਰ ਕੀਤਾ ਚੋਰਾਂ ਨੇ, ਪਹਿਲਾਂ ਰੈਕੀ ਕੀਤੀ ਹੈ ਜਾਂ ਕਿਸ ਤਰੀਕੇ ਨਾਲ, ਇਹ ਪੁਲਿਸ ਦਾ ਜਾਂਚ ਦਾ ਵਿਸ਼ਾ ਹੈ। ਸੀਸੀਟੀਵੀ ਕੈਮਰੇ ਵੀ ਭਾਵੇਂ ਕਿ ਇਹਨਾਂ ਨੂੰ ਦੱਸਿਆ ਕਿ 7-8 ਲਗਾਏ ਹੋਏ ਨੇ, ਪਰ ਉਹਨਾਂ ਦਾ ਵੀ ਡਰ ਇਹਨਾਂ ਚੋਰਾਂ ਨੂੰ ਨਹੀਂ ਰਿਹਾ। ਇੱਕ ਪਾਸੇ ਪੁਲਿਸ ਇਹੀ ਕਹਿ ਰਹੀ ਹੈ ਕਿ ਕੈਮਰੇ ਲਾਓ, ਸਿਕਿਉਰਿਟੀ ਗਾਰਡ ਰੱਖੋ, ਪਰ ਤੁਸੀਂ ਦੇਖੋ ਕਿ ਜਿਹੜੇ ਚੋਰ ਗਿਣਤੀ ਦੇ ਵਿੱਚ 5-7 ਹੋਣਗੇ ਤਾਂ ਫਿਰ ਉਹ ਇੱਕ ਅੱਧੇ ਸਿਕਿਉਰਿਟੀ ਗਾਰਡ ਦੇ ਉੱਤੇ ਕਿਉਂ ਨਹੀਂ ਹਮਲਾ ਕਰਨਗੇ? ਇਹ ਵੱਡੇ ਸਵਾਲ ਨੇ ਕਿ ਆਖਰ ਇੱਥੇ ਗਸ਼ਤ ਵਧਣੀ ਚਾਹੀਦੀ ਹੈ, ਪੁਲਿਸ ਦੀ ਲਗਾਤਾਰ ਪੈਟਰੋਲਿੰਗ ਹੋਣੀ ਚਾਹੀਦੀ ਹੈ, ਜਿਹਦੇ ਕਾਰਨ ਲੋਕਾਂ ਦੇ ਮਨਾਂ ਦੇ ਵਿੱਚ ਸੇਫ ਮਹਿਸੂਸ ਹੋਵੇ। ਪਰ ਇਹਨਾਂ ਜਿਹੜੇ ਸ਼ੋਰੂਮ ਮਾਲਕ ਨੇ ਜਾਂ ਫਿਰ ਜਿਹੜੇ ਕੰਮ ਕਰ ਰਹੇ ਨੇ, ਬੜੇ ਬੜੇ ਕਲੀਨਿਕ ਖੋਲ੍ਹੇ ਹੋਏ ਨੇ, ਇਹਨਾਂ ਦੇ ਮਨਾਂ ਦੇ ਵਿੱਚ ਹੁਣ ਡਰ ਬਣ ਗਿਆ ਕਿਵੇਂ ਬਿਜ਼ਨਸ ਕਰੀਏ, ਕਿਉਂਕਿ ਉਹਨਾਂ ਨੂੰ ਸਵੇਰੇ ਹੀ ਪਤਾ ਲੱਗਦਾ ਕਿ ਸਾਡੇ ਸ਼ੋਰੂਮ ਦੇ ਵਿੱਚ ਲੱਖਾਂ ਰੁਪਏ ਦੀ ਚੋਰੀ ਹੋ ਗਈ ਹੈ। ਦੇਖਦੇ ਕਿ ਹੁਣ ਪੁਲਿਸ ਵਾਸਤੇ ਚੈਲੰਜ ਹੈ, ਕਈ ਚੋਰੀਆਂ ਹੋ ਚੁੱਕੀਆਂ ਨੇ ਇਲਾਕੇ ਦੇ ਵਿੱਚ, ਕਦੋਂ ਇਹ ਚੋਰ ਫੜੇ ਜਾਂਦੇ ਨੇ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।